ਜਮਾਲਪੂਰਾ ਵਿਖੇ PWD ਦੀ ਜਗ੍ਹਾ ਤੇ ਨਵੀਂ ਬਣੀ ਗਵਰਨਮੈਂਟ ਕਾਲਜ ਦੀ ਬਿਲਡਿੰਗ ਦੇ ਨਾਲ ਲੱਗਦੀ ਖਾਲੀ ਜ਼ਮੀਨ ਤੇ ਨਜਾਇਜ਼ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਦੇ ਵਿਚਕਾਰ ਤਕਰਾਰਬਾਜੀ ਹੋਣ ਤੇ ਕੌਂਸਲਰਾਂ ਤੇ ਸੂਝਵਾਨ ਲੋਕਾਂ ਨੇ ਮੌਕੇ ਤੇ PWD ਦੇ ਅਧਿਕਾਰੀਆਂ ਨੇ ਪਹੁੰਚ ਕੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਲਗਾਈਆਂ ਇੱਟਾਂ ਨੂੰ ਪੁੱਟ ਕੇ ਸੁੱਟਿਆ। ਮੌਕੇ ਤੇ PWD ਦੇ ਜੇਈ ਨੇ ਦੱਸਿਆ ਕਿ ਨਜਾਇਜ਼ ਕਬਜ਼ਾ ਕਰਨ ਵਾਲਿਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮੌਕੇ ਤੇ ਲਾਅ ਐਂਡ ਆਰਡਰ ਨੂੰ ਵੇਖਦਿਆਂ ਸਿਟੀ 1 ਦੇ ਥਾਣਾ ਮੁਖੀ ਪੁਲਿਸ ਪਾਰਟੀ ਦੇ ਨਾਲ ਹਾਜ਼ਰ ਸਨ। ਹੋਰ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਲੋਕਾਂ ਨੇ ਕੀ ਕਿਹਾ, ਆਓ ਦੇਖਦੇ ਹਾਂ।
ਕੀ ਨਾਮ ਤੁਹਾਡਾ ਜੀ?
ਅਕਰਮ ਲਿਬੜਾ ਜੀ, ਬਲਾਕ।
ਅਸਲਮ ਸਾਹਿਬ, ਤੁਸੀਂ ਅੱਜ ਜਮਾਲਪੁਰੇ ਬੀਐਡ ਕਾਲਜ ਦੇ ਮੂਹਰੇ ਖੜ੍ਹੇ ਹੋ, ਇੱਥੇ ਕੋਈ ਨਾ ਕਬਜ਼ਾ ਵੀ ਹੋ ਰਿਹਾ ਸੀ, ਇਹ ਕਾਰਨ ਕੀ ਹੈ, ਕਿਹਦੇ ਵਾਸਤੇ ਹੋ?
ਭਾਜੀ, ਇਹ ਆਪਣੇ ਮੈਡਮ ਦੇ ਟਾਈਮ ਨਾਲ ਬੀਐਡ ਕਾਲਜ ਲਈ ਇਹ ਜਗ੍ਹਾ ਸਾਰੀ ਦੇ ਦਿੱਤੀ ਗਈ ਸੀਗੀ ਤੇ ਜਿਹਦੇ ਵਿੱਚ ਇਹ ਆਪਣੇ ਜਿਹੜੇ ਮੰਦਿਰ ਦੀ ਜਿਹੜੀ ਜਗ੍ਹਾ ਹੈ, ਉਹ ਮੇਰੇ ਖਿਆਲ 'ਚ 19 ਕੁ ਵਿਸਵੇ ਹੈ, ਉਹ 29 ਵਿਸਵੇ, ਸੌਰੀ, 29 ਕੁ ਵਿਸਵੇ ਉਹਨਾਂ ਦੀ ਜਗ੍ਹਾ, ਕਿਉਂਕਿ ਉਸੇ ਟਾਈਮ ਇਹਨੂੰ ਉੱਥੇ ਕਬਜ਼ਾ ਕਰਾ ਦਿੱਤਾ ਗਿਆ ਤੇ ਉਹਨਾਂ ਦੀ ਦੀਵਾਰ ਵੀ ਉਸੇ ਟਾਈਮ ਹੋਈ ਸੀ, ਮੈਡਮ ਦੇ ਟਾਈਮ ਉਹ ਦੀਵਾਰ ਕਰਾ ਦਿੱਤੀ ਗਈ ਸੀ। ਤੇ ਉਹਦੇ ਬਾਅਦ 3 ਕੁ ਸਾਲ ਬਾਅਦ ਜਦੋਂ ਵੀ ਕੋਈ ਨਵੀਂ ਕਮੇਟੀ ਬਣਦੀ ਹੈ, ਜਾਂ ਤਾਂ ਉਹਨਾਂ ਲਈ ਕੋਈ ਡਾਕੂਮੈਂਟ ਹੈ ਨਹੀਂ, ਉਹ ਨਵੀਂ ਕਮੇਟੀ ਜਦੋਂ ਵੀ ਆਉਂਦੇ ਕੋਈ ਨਾ ਕੋਈ ਵਿਵਾਦ ਖੜਾ ਕਰ ਲੈਂਦੀ ਹੈ, ਕਿਉਂਕਿ ਜਦੋਂ ਕਿ ਇਹ ਸਾਰੀ PWD ਦੇ ਅੰਡਰ ਦੇ ਵਿੱਚ ਸਾਰੀ ਜਗ੍ਹਾ ਹੈ, ਕਾਲਜ ਦੀ ਜਗ੍ਹਾ ਹੈ ਸਾਰੀ। ਤੇ ਉਹਦੀ ਬਾਅਦ ਇਹ ਹੁਣ ਮੇਰੇ ਖਿਆਲ ਦੇ ਵਿੱਚ ਅੱਜ ਸਵੇਰੇ ਇੱਥੇ ਦੇਖੋ ਚਾਰ ਦੀਵਾਰੀ ਕਰਨ ਲਈ ਇਹਨਾਂ ਨੇ ਨਿਊਆਂ, ਉੱਪਰੀ ਨਿਊਆਂ ਚੱਕ ਲਈਆਂ। ਜਦੋਂ ਮਹੱਲੇ ਵਾਸੀਆਂ ਨੂੰ ਪਤਾ ਲੱਗਿਆ, ਉਹਨਾਂ ਨੇ ਮੈਨੂੰ ਕਾਲ ਕੀਤੀ ਵੀ ਲਿਬੜਾ ਜੀ, ਵੀ ਅਗਰ ਕਾਲਜ ਦੀ ਜਗ੍ਹਾ ਯਾਰ, ਉੱਤੇ ਕਬਜ਼ਾ ਕੀਤਾ ਜਾ ਰਿਹਾ। ਚਲੋ ਇੱਥੇ ਕੁਦਰਤੀ ਬੇਅੰਤ ਕਿੰਗਰ ਸਾਹਿਬ ਸੀਗੇ, ਮੈਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਬੇਅੰਤ ਸਾਹਿਬ ਵੀ ਇਹ ਕੀ ਹੋ ਰਿਹਾ? ਕਹਿੰਦੇ ਮੈਨੂੰ ਨਹੀਂ ਪਤਾ, ਮੈਂ ਵੀ ਤੁਹਾਡੇ ਵਾਂਗ ਹੀ ਆਇਆ। ਮੈਂ ਕਿਹਾ ਭਾਜੀ, ਤੁਸੀਂ ਜੇ ਅਗਰ ਤੁਹਾਡੀ ਜਗ੍ਹਾ ਹੈਗੀ, ਤੁਸੀਂ ਮੋਸਟ welcome ਆ, ਤੁਸੀਂ ਕਬਜ਼ਾ ਕਰ ਲਓ, ਕੋਈ ਚੱਕਰ ਨਹੀਂ, ਜੇ ਤੁਹਾਡੇ ਲਈ ਕੋਈ ਡਾਕੂਮੈਂਟ ਹੈਗੇ। ਪਰ ਉਹਨਾਂ ਲਈ ਡਾਕੂਮੈਂਟ ਕੋਈ ਨਹੀਂ ਹੈਗੇ। ਅਸੀਂ ਜੇਈ ਸਾਹਿਬ ਬੁਲਾਇਆ, PWD ਸਾਹਿਬ, ਉਹ ਕਹਿੰਦੇ ਸੀ 10 ਕੁ ਮਿੰਟ ਤੱਕ ਇਹ ਸਾਰੀ ਜਗ੍ਹਾ ਸਫਾਈ ਕਰਾ ਦਿੰਦੇ ਹਾਂ, ਚੁਕਾ ਦਿੰਦੇ ਹਾਂ।
ਤੇ ਇਹਦੇ ਵਿੱਚ ਇੱਕ ਜਨ ਘਰ ਵੀ ਬਣਿਆ ਹੋਇਆ ਹੈ, ਇਹ ਤੇ ਰੁਪਈਆ ਬੜਾ ਲੱਗਿਆ ਸੀਗਾ, ਲੋਕਾਂ ਨੂੰ ਸਹੂਲਤਾਂ ਸੀਗੀਆਂ।
ਬਿਲਕੁਲ ਜੀ।
ਕੀ ਉਹ ਸਹੂਲਤਾਂ ਖਤਮ ਕਰਦੇ ਮੈਡਮ ਬੀਐਡ ਕਾਲਜ ਬਣਾ ਕੇ ਉਹ ਵੀ ਵਿੱਚ ਆ ਗਿਆ?
ਦੇਖੋ ਭਾਜੀ, ਜਿਹੜੇ ਜਨ ਘਰ ਬਣਿਆ ਸੀ 50 ਲੱਖ ਰੁਪਈਆ ਲਾ ਕੇ, ਉਸ ਵਕਤ ਜਦੋਂ ਜ਼ਰੂਰਤ ਸੀ ਬਣਿਆ, ਤੇ ਉਸ ਤੋਂ ਬਾਅਦ ਇਹ ਜਾ ਕੇ ਜਦੋਂ ਲੋਕਾਂ ਦੀ ਜ਼ਰੂਰਤ ਸੀਗੀ ਕਿ ਆਪਣੇ ਗਰਲ ਕਾਲਜ ਚਾਹੀਦਾ ਮਲੇਰਕੋਟਲੇ ਵਿੱਚ, ਤਾਂ ਮੈਡਮ ਨੇ ਜਗ੍ਹਾ ਦੇਖੀ ਕੋਈ ਬਾਕੀ ਜਗ੍ਹਾ ਉਰੇ ਪਈ ਸੀਗੀ ਐਕਸਟਰਾ, ਤਾਂ ਮੈਡਮ ਨੇ ਚਲੋ ਮੁਹੱਲੇ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਤਾਂ ਉਹ ਸਾਰੇ ਰਲ ਕੇ ਇਹਨਾਂ ਨੇ ਇਹ ਜਗ੍ਹਾ ਸਾਰੀ ਕਾਲਜ ਨੂੰ ਦੇਤੀ। ਉਸ ਤੋਂ ਬਾਅਦ ਚਲੋ ਦੇਖੋ ਉਹਦੇ ਵਿੱਚ ਮੈਰਿਜ ਵੀ ਹੁੰਦੇ ਤੇ ਲੋਕ, ਕਿਉਂਕਿ ਉਦੋਂ ਵੀ ਦਿੱਕਤਾਂ ਆਉਂਦੀਆਂ ਸੀਗੀਆਂ ਨਾ, ਲੋਕਾਂ ਲਈ ਪਰੇਸ਼ਾਨੀਆਂ ਸੀਗੀਆਂ। ਤੇ ਉਦੋਂ ਇਲਾਵਾ ਜਿਹੜੀ ਅਸਲ ਮੇਨ ਸਹੂਲਤ ਦੀ ਸੁਵਿਧਾ ਜਿਹੜੀ ਸੀਗੀ, ਜ਼ਰੂਰਤ ਸੀਗੀ ਜਿਹੜੀ ਗਰਲ ਕਾਲਜ ਦੀ ਸੀਗੀ, ਮੇਨ ਜ਼ਿਆਦਾ ਜਗ੍ਹਾ ਦੀ ਜਿਹੜੀ ਜ਼ਰੂਰਤ ਸੀਗੀ, ਤੇ ਉਹਦੇ ਲਈ ਮੈਡਮ ਨੇ ਫਿਰ ਇਹ ਜਗ੍ਹਾ ਉਹਨਾਂ ਨੂੰ ਕਾਲਜ ਲਈ ਦਿੱਤੀ ਗਈ ਹੈ। ਤੇ ਅਸੀਂ ਉਮੀਦ ਕਰਦੇ ਕਿ ਜਲਦੀ ਤੋਂ ਜਲਦੀ ਕਾਲਜ ਨੂੰ ਵੀ ਚਲਾਇਆ ਜਾਵੇ। ਦੇਖੋ ਸਾਰੀ ਬਿਲਡਿੰਗ ਖਰ ਗਈ ਆ, ਕੁਛ ਆ ਦੇਖੋ ਇੱਟਾਂ ਬਾਰਿਸ਼ ਨਾਲ ਖਰਾਬ ਹੋ ਰਹੀਆਂ ਨੇ। ਅਸੀਂ ਕਹਿੰਦੇ ਵੀ ਟਾਈਮ ਸਿਰ ਵੀ ਇਹਨੂੰ ਵੀ ਚਾਲੂ ਕਰ ਦਿੱਤਾ ਜਾਵੇ। 3.5 ਸਾਲ ਇਸੇ ਤਰ੍ਹਾਂ ਪਈ ਹੈ ਬਿਲਡਿੰਗ। ਦੇਖੋ ਅਸੀਂ ਆਪਣੇ
ਇਹ ਬਣੀ ਨੂੰ ਬਿਲਡਿੰਗ ਨੂੰ ਕਿੰਨੇ ਕੁ ਸਾਲ ਹੋ ਗਏ?
4 ਸਾਲ ਹੋ ਗਏ ਜੀ। ਬਣੀ ਨੂੰ 3.5, 4 ਸਾਲ, ਹਾਂਜੀ। ਉਹ ਲਾਸਟ
4 ਸਾਲਾਂ ਵਿੱਚ ਹੀ ਇਹ ਫਰਸ਼ ਵਗੈਰਾ ਦਬ ਗਏ।
ਭਾਜੀ, ਬਾਰਿਸ਼ ਪੈ ਰਹੀ ਆ, ਦੇਖੋ।
ਹਜੇ ਤਾਂ ਬੀਐਡ ਕਾਲਜ ਸ਼ੁਰੂ ਵੀ ਨਹੀਂ ਹੋਇਆ।
ਭਾਜੀ, ਜਗ੍ਹਾ ਕੱਚੀ ਹੈ। ਆ ਦੇਖੋ, ਆ ਜਗ੍ਹਾ ਜਿੱਥੇ ਜਿੰਨਾ ਕੰਮ ਜਿੱਥੇ ਰੁਕ ਗਿਆ ਸੀਗਾ, ਜਗ੍ਹਾ ਕੱਚੀ ਹੈ, ਬਾਰਿਸ਼ਾਂ ਹੁੰਦੀਆਂ ਨੇ, ਕਿਤੇ ਨਾ ਕਿਤੇ ਫਰਸ਼ ਦਬ ਜਾਂਦਾ। ਆ ਥੋੜਾ ਮੋਟਾ ਪੂਰਾ ਫਰਸ਼ ਦਬਿਆ ਦੀ ਉਹ ਹੋ ਜੂਗੀ।
ਸਰ, ਸਾਨੂੰ ਜਦੋਂ ਅੱਜ ਹੀ ਪਤਾ ਲੱਗਿਆ, ਜਦ ਹੀ ਅਸੀਂ ਮੁਲਾਜ਼ਮਾਂ ਨੂੰ ਫੋਨ ਕੀਤਾ, ਨਾਲ ਹੀ ਪੁਲਿਸ ਮੁਲਾਜ਼ਮ ਆਏ ਨੇ ਮੌਕੇ ਤੇ ਆ ਕੇ ਨਾਲ ਹੀ ਅਸੀਂ ਇਹ
ਨਹੀਂ, ਤੁਸੀਂ ਜਿਨ੍ਹਾਂ ਨੇ ਕਬਜ਼ਾ ਕੀਤਾ ਉਹਨਾਂ ਖਿਲਾਫ ਕਾਰਵਾਈ ਕਰਨ ਦੀ ਕੋਸ਼ਿਸ਼ ਕਰੋਗੇ?
ਕਾਰਵਾਈ ਸਰ ਜ਼ਰੂਰ ਕਰਾਂਗੇ ਜੀ। ਅਸੀਂ ਪੁਲਿਸ ਮਹਿਕਮੇ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਆ ਤੇ ਜੋ ਕਾਰਵਾਈ ਬਣਦੀ ਅਸੀਂ ਮੌਕੇ ਤੇ ਕਰਾਂਗੇ ਜੀ।